ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਚੱਲੇ ਆ ਜੀ ਮੇਲੇ ਤੇ, ਤੇ ਮੇਲਾ ਹੈਗਾ ਸਾਡਾ ਪਿੰਡ ਚਗਰ, ਜ਼ਿਲ੍ਹਾ ਲੁਧਿਆਣਾ, ਤੇ ਉੱਥੇ ਲਾਵਾਂਗੇ ਜੀ ਰੌਣਕ।
ਫਿਰ ਉਸ ਤੋਂ ਬਾਅਦ ਚ ਬਾਈ ਨੂੰ ਫੋਨ ਲਾਇਆ, ਬਾਈ ਕਹਿੰਦਾ ਮੈਂ ਹੁਣੇ ਪੰਜ ਮਿੰਟ ਚ ਕਹਿੰਦਾ ਗੇਟ
ਅੱਜ ਸਾਡਾ ਵਲੌਗ ਅੱਜ ਮੇਲਿਆਂ ਦੇ ਆ, ਦੋ ਮੇਲੇ ਆ, ਇੱਕ ਕਪੂਰਥਲਾ ਸਾਈਡ ਤੇ ਇੱਕ ਆਪਣਾ ਹੈਗਾ ਚੱਕਰ, ਜ਼ਿਲ੍ਹਾ ਲੁਧਿਆਣਾ।
ਬੰਦਾ ਵੀ ਮੈਂ ਕਿਤੇ
ਤੇ ਰਲ ਮਿਲ ਕੇ ਲਾਵਾਂਗੇ ਰੌਣਕਾਂ, ਤੇ ਵਲੌਗ ਨਾਲ ਜੁੜੇ ਰਹੋ। ਤੇ ਜਿਵੇਂ ਪਹਿਲਾ ਵਲੌਗਾਂ ਨੂੰ ਪਿਆਰ ਦਿੱਤਾ ਤੁਸੀਂ, ਇਸ ਵਾਰੀ ਵੀ ਦਵੋਗੇ।
ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਅੱਜ ਅਸੀਂ ਇੱਕ ਨਵਾਂ ਬਲੌਗ ਲੈ ਕੇ ਹੋਰ ਰੈਡੀ ਹੋ ਗਏ ਹਾਂ। ਅੱਜ ਚੱਲੇ ਹਾਂ ਜੀ, ਸਾਡਾ ਸ਼ੋਅ ਹੈਗਾ ਪਿੰਡ ਚੱਕਰ, ਹੈ ਨਾ ਜੀ, ਚੱਕਰ ਲੁਧਿਆਣਾ।
ਹੂੰ
ਤੇ ਉਸ ਤੋਂ ਬਾਅਦ ਦੂਸਰਾ ਸ਼ੋਅ ਹੈਗਾ ਜਿਹੜਾ ਉਹ ਹੈਗਾ ਜੀ ਕਪੂਰਥਲੇ। ਸਾਡੇ ਬਲੌਗ ਨਾਲ ਐਂਡ ਤੱਕ ਜੁੜੇ ਰਹੋ। ਅੱਜ ਫਿਰ ਮਾਣਦੇ ਆ ਸਾਡੀਆਂ ਸਟੇਜ ਦਾ ਆਨੰਦ, ਕੁਛ ਸਟੇਜ ਦਾ ਵੀ ਦਿਖਾਵਾਂਗੇ ਤੁਹਾਨੂੰ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਅਸੀਂ ਕੀ ਕੁਛ ਚੱਲੇ ਹੈਗੇ ਆ। ਵੇਖ ਲਓ ਸਾਡਾ ਤਾਮਾ ਜਾਮਾ, ਫੇਰ ਅਸੀਂ ਰੈਡੀ ਹੋ ਗਿਆ ਸਰ।
ਤਾਮਾ ਜਾਮਾ ਵੇਖ ਲਓ ਜੀ, ਦੋ ਜਣੇ ਅੱਗੇ ਬੈਠੇ ਆ ਸਾਡੇ।
ਦੋ ਜਣੇ ਅੱਗੇ ਬੈਠੇ, ਉਹਦੇ ਵੀਡੀਓ ਤੁਹਾਨੂੰ ਬਾਅਦ ਚ ਦਿਖਾਵਾਂਗੇ। ਠੀਕ ਹੈ।
ਬਸ ਵਲੌਗ ਨਾਲ ਜੁੜੇ ਰਹੋ ਤੇ ਵਲੌਗ ਇੰਟਰਸਟਿੰਗ ਹੋਣ ਵਾਲਾ ਤੇ ਘੈਂਟ ਲੱਗੂਗਾ ਤੁਹਾਨੂੰ। ਮਿਲਦੇ ਹਾਂ ਜੀ ਅੱਗੇ ਚੱਲ ਕੇ। ਲਓ ਜੀ, ਅਸੀਂ ਪਹੁੰਚਣ ਲੱਗੇ ਹਾਂ ਜੀ ਦਸ ਮਿੰਟਾਂ 'ਚ ਪਿੰਡ ਚੱਕਰ, ਜ਼ਿਲ੍ਹਾ ਲੁਧਿਆਣਾ। ਲਓ ਜੀ, ਅਸੀਂ ਪਹੁੰਚ ਗਏ ਚੱਕਰ। ਦੇਖੋ ਜੀ ਲੋਕੇਸ਼ਨ, ਇਹ ਪਾਰਕ ਦੀ ਲੋਕੇਸ਼ਨ ਆ। ਹਜੇ ਅਸੀਂ ਜਾਣਾ, ਬਾਈ ਸਾਨੂੰ ਲੈਣ ਆਈ ਜਾਂਦਾ। ਇਹ ਸਾਡੀ ਖੜੀ ਹੈ ਗੱਡੀ। ਹੂੰ ਇੱਥੇ ਕਰੀ ਜਾਂਦੇ ਜਾਲੀਆਂ ਦੀ ਸੈਟਿੰਗ, ਦੇਖੋ।
ਲਓ ਜੀ, ਅਸੀਂ ਇੱਥੇ ਆਪਣਾ ਲੁਧਿਆਣਾ ਚੱਕਰ ਮੇਲਾ ਸਮਾਪਤੀ ਕਰਕੇ ਅਸੀਂ ਨਿਕਲ ਚੁੱਕੇ ਹਾਂ ਤੇ ਹੁਣ ਅਸੀਂ ਜਾਣਾ ਜੀ ਕਪੂਰਥਲਾ ਵਿਖੇ ਤੇ ਹੁਣ ਉੱਥੇ ਲਾਵਾਂਗੇ ਰੌਣਕਾਂ।
ਚੱਕਰ। ਹੂੰ ਹੂੰ
ਇੱਥੇ ਸਾਡਾ ਮੇਲਾ ਬਹੁਤ ਘੈਂਟ ਰਿਹਾ।
ਮੇਲੇ ਦੀਆਂ ਰੌਣਕਾਂ ਵੇ ਸਾਹਮਣੇ ਤੁਰੀਆਂ ਆਉਂਦੀਆਂ, ਦੇਖਿਓ
ਮੇਲੇ ਦੀਆਂ ਰੌਣਕਾਂ ਤੁਸੀਂ ਦੇਖ ਲਿਓ ਵੀ ਸਾਹਮਣੇ ਬਹੁਤ ਬਹੁਤ ਭੀੜ ਸੀਗੀ, ਬਹੁਤ ਮਾਣ ਸਤਿਕਾਰ ਦਿੱਤਾ ਚੱਕਰ ਵਾਲਿਆਂ ਨੇ।
ਭੀੜਾਂ ਲੱਗ।
ਚੱਕਰ ਵਾਲਿਆਂ ਦਾ ਦਿਲੋਂ ਧੰਨਵਾਦ ਬਾਈ ਜੀ।
ਸਾਡੇ ਬਲੌਗ ਨਾਲ ਜੁੜੇ ਰਹੋ, ਅੱਗੇ ਵੀ ਆਪਾਂ ਮਿਲਦੇ ਹਾਂ ਅਗਲੇ ਮੇਲੇ ਤੇ ਹੁਣ।
ਅੱਗੇ ਮਿਲਦੇ ਹਾਂ ਜੀ ਆਪਾਂ ਕਪੂਰਥਲੇ, ਆਜੋ।